ਲਓ ਜੀ, ਅੱਜ ਆਪਾਂ ਪਹੁੰਚ ਗਏ ਸੰਗਤਪੁਰ ਕਲਾਂ ਬਠਿੰਡੇ ਏਰੀਏ ਦੇ ਵਿੱਚ। ਤੇ ਆ ਵੀ ਕਾਲੇ, ਕਿਵੇਂ ਫਿਰ ਜੋਬਰਾ, ਠੀਕ ਆ? ਪੂਰਾ ਕਰਾਂ ਫਿੱਟ ਹੈ। ਮੈਚ ਕਿੰਨਵਾਂ ਬੋਲਤਾ?
ਮੈਚ ਸੱਤਵਾਂ ਵਾ।
ਸੱਤਵਾਂ ਮੈਚ ਬੋਲਤਾ। ਪਾਲੇ।
ਹੋਰ ਜੀ ਉਸਤਾਦ।
ਕਿਵੇਂ ਆ? ਠੀਕ ਆ ਫਿਰ? ਕਿੰਨੇ ਵਜੇ ਤੁਰੇ ਤੇ ਕਿੰਨੇ ਵਜੇ ਟੀਮ ਬਣੀ? ਕਹਿੰਦੇ 8 ਵਜੇ ਟੀਮ ਬਣਾਉਣ ਲੱਗਿਆ ਬਾਈ ਤੇ 11 ਕੁ ਵਜੇ ਕਲੀਅਰ ਹੋ ਗਈ ਸੀ ਤੇ ਮੁੜ ਕੇ 4 ਵਜੇ ਪਹੁੰਚ ਗਏ ਪਲੇਅਰ।
4 ਵਜੇ ਪਹੁੰਚ ਗਏ ਉਸਤਾਦ।
ਕਿਵੇਂ, ਕਿੰਨਵਾਂ ਮੈਚ ਆ ਹੁਣ?
ਮੈਂ ਸੱਤਵਾਂ।
ਸੱਤਵਾਂ ਮੈਚ ਆ ਤੇ ਬਾਹਰੋਂ ਆ ਕੇ ਤੇਰਾ ਕਿੰਨਵਾਂ ਮੈਚ ਆ? ਦੂਜਾ ਕਿ ਤੀਜਾ?
ਸਾਡੇ ਉਸਤਾਦ ਦੀ ਸਫੀ ਨਸ਼ੀਨ।
ਕਿੱਦਾਂ ਵੀਰੇ? ਠੀਕ ਆ। ਹੋਰ ਸੈੱਟ ਆ ਵੀਰੇ?
ਨਾਲ ਬਈ ਆਪਣੇ ਰੇਸ਼ਮ ਸਲੀਣਾ।
ਰੇਸ਼ਮ ਸਲੀਣੇ ਵਾਲਾ, ਠੀਕ ਆ ਭਰਾ। ਤੇ ਬਾਕੀ ਤੁਹਾਨੂੰ ਬਾਕੀ ਦਿਖਾਉਣੇ ਆ ਬਲੌਗ ਦੇ ਵਿੱਚ ਸਾਰਾ ਵੀ ਜਿਵੇਂ ਜਿਵੇਂ ਹੋਇਆ ਹਨਾ। ਤੇ ਬਾਕੀ ਇੱਧਰ ਬਾਈ ਨਾਲ ਕਰਾਉਣਾ ਤੇਰੀ ਗੱਲਬਾਤ। ਕਿਵੇਂ ਆ ਬਾਈ? ਠੀਕ ਆ। ਕਹਿੰਦੇ ਕਿੰਨੇ ਵਜੇ ਟੀਮ ਬਣਾਉਣ ਲੱਗ ਗਈ? 8 ਕੁ ਵਜੇ?
ਹਾਂ, 7:30 ਸੇਖੋਂ ਲੱਗ ਗਈ।
7:30 ਬਣਾਉਣ ਲੱਗ ਗਈ ਹਨਾ। ਤੇ 11 ਕੁ ਵਜੇ ਨੂੰ ਬਣ ਗਈ।
11, 11:30 ਨੂੰ ਕਲੀਅਰ ਹੋ ਗਿਆ ਕੰਮ।
ਵੀ ਆਹ ਪਲੇਅਰ ਖੇਡਣਗੇ ਨਾਲ।
ਨਾਲ ਆ ਖੇਡਣਾ।
ਤੇ 4 ਕੁ ਵਜੇ ਪਹੁੰਚ ਗਏ ਹਨਾ ਆਪਾਂ।
4 ਵਜੇ, 3 ਕੁ ਘੰਟੇ ਲੱਗ ਗਏ ਮੈਂ ਕਹਿੰਦਾ।
ਹਾਂ, ਮੈਚ ਮੈਂ ਕਹਿੰਦਾ ਤੇਰਾ ਵੀ ਦੂਜਾ ਕਿ ਮੈਚ ਹੀ ਆ ਹਨਾ। ਚਲ ਬਾਕੀ ਬਾਈ ਤੁਹਾਨੂੰ ਦਿਖਾਉਣਾ ਸਾਰਿਆਂ ਨੂੰ ਬਲੌਗ ਦੇ ਵਿੱਚ ਵੀ ਕਿਵੇਂ ਆ। ਓਕੇ ਆ, ਡਨ ਆ। ਆਪਣੇ ਨਾਲ ਕਬੱਡੀ ਪਲੇਅਰ ਮੋਹਿਤ ਡੀਂਗ ਵਾਲਾ, ਬਾਈ ਨੂੰ ਪੁੱਛਦੇ ਆ, ਵੀਰੇ ਕਿੰਨਾ ਟਾਈਮ ਲੱਗਿਆ ਬਠਿੰਡੇ ਆਉਣ ਨੂੰ ਅੱਜ?
ਬਾਈ ਅੱਜ 5 ਘੰਟੇ ਲੱਗੇ।
5 ਘੰਟੇ ਲੱਗ ਗਏ। ਅੱਜ ਆਪਣੇ ਨਾਲ ਬਾਈ ਖੇਡਦਾ ਘਲੋਟੀ ਪਿੰਡ 'ਚ। ਤੇ ਹੋਰ ਵੀਰੇ ਕਿੱਦਾਂ?
ਠੀਕ ਠਾਕ।
ਬਾਡੀ ਸੈੱਟ ਆ? ਠੀਕ ਠਾਕ ਆ। ਮੈਚ ਖੇਡੀ ਜਾਂਦੇ ਵੀਰੇ ਡੇਲੀ?
ਨਹੀਂ ਬਾਈ, ਹੁਣ ਖੇਡਿਆ ਹਾਂ, ਮਸਲ ਸੀ ਖਿੱਚ ਪੈ ਗਈ ਸੀ।
ਅੱਜ। ਅੱਛਾ ਵੀਰੇ।
ਹਾਂ, ਹੁਣ ਖੇਡੇ, ਥੋੜਾ ਰੈਸਟ ਕਰ।
ਅੱਜ ਯਾਨੀ ਪਹਿਲਾ ਮੈਚ ਸੀਗਾ?
ਹਾਂਜੀ ਬਾਈ।
ਠੀਕ ਆ ਵੀਰੇ। ਤੇ ਚੱਲ ਬਾਕੀ ਬਾਈ ਦਾ ਤੁਹਾਨੂੰ ਜੱਫੇ ਵੀ ਦਿਖਾਵਾਂਗੇ ਬਲੌਗ ਦੇ ਵਿੱਚ ਤੇ ਮਿਲਦੇ ਆ ਫਿਰ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਕਰ ਦਿਓ ਬਾਈ।
ਹਨਾ, ਸਹੀ ਆ। ਕਾਲੇ ਸੁਣਾ ਫਿਰ ਕੋਈ ਗੱਲਬਾਤ।
ਸੈੱਟ ਆ ਵੀਰੇ, ਤੂੰ ਸੁਣਾ।
ਇੰਨੀ ਦੂਰ ਲੈ ਕੇ ਵੀ ਆਇਆ ਤੂੰ ਮੈਨੂੰ ਅੱਜ, ਹੈ?
ਬਾਹਲਾ ਖੱਜਲ ਹੋ ਗਿਆ ਅੱਜ ਤਾਂ ਨਾ।
4 ਘੰਟੇ ਦੀ ਵਾਟ ਆ ਕਹਿੰਦੇ।
ਪਹਿਲਾਂ
ਉਹ ਡੀਂਗ ਵਾਲਾ ਕਹਿੰਦਾ, ਮੋਹਿਤ ਕਹਿੰਦਾ ਮੈਨੂੰ 5 ਘੰਟੇ ਲੱਗੇ ਖਾਨੀ ਆਉਂਦੇ ਨੂੰ। ਮੈਂ ਕਿਹਾ ਸਾਨੂੰ ਇੱਥੋਂ 4, ਨਹੀਂ, ਆਪਾਂ 11 ਵਜੇ ਤੁਰੇ, 11 ਵਜੇ।
ਆਪਾਂ ਨੂੰ ਵੀ ਤੇ ਉਹ ਚੌਂਕ ਚ ਆ ਕੇ ਬਾਹਲਾ ਉਲਝ ਗਿਆ ਸੀ ਕੰਮ ਨਾ।
ਸਹੀ ਗੱਲ ਆ। ਕਿਵੇਂ ਫਿਰ ਪਾਲੇ?
ਵਧੀਆ ਵੀਰੇ, ਵਧੀਆ, ਸੈੱਟ ਆ।
ਮੈਚ ਆਪਾਂ ਪਹਿਲਾਂ ਖੇਡਿਆ ਹਨਾ, ਕਿਵੇਂ ਰਿਹਾ ਬੋਡੀ ਦਾ ਪ੍ਰਦਰਸ਼ਨ?
ਮੈਚ ਤਾਂ ਸੈੱਟ ਆ ਉਸਤਾਦ, ਠੀਕ ਆ।
ਗਰਾਊਂਡ ਬੜੀ ਸੋਹਣੀ ਬਣਾਈ ਹੈ ਨਾ ਬਾਈ ਉਹਨਾਂ ਨੇ।
ਗਰਾਊਂਡ ਬਾਹਲੀ ਘੈਂਟ ਆ, ਗਰਾਊਂਡ ਸਿਰਾ ਬਾਈ।
ਹੋਰ ਗੱਲਾਂ ਦਾ ਇਕੱਠ ਵੀ ਬਹੁਤ ਆ ਨਾ।
ਬਾਹਲਾ ਇਕੱਠ ਆ ਤਾਂ।
ਮੈਂ ਤੇ ਇੱਧਰ ਪਹਿਲੀ ਵਾਰ ਖੇਡਣਾ, ਤੂੰ ਤਾਂ ਖੇਡ ਗਿਆ ਇੱਕ ਦੋ ਵਾਰ?
ਨਾ ਨਾ ਉਸਤਾਦ, ਮੈਂ ਤਾਂ ਬਹੁਤ ਖੇਡਿਆ ਏਰੀਆ।
ਇਹ ਏਰੀਆ ਨਾ ਬਠਿੰਡਾ।
ਹਾਂ, ਬਠਿੰਡਾ, ਮੋਗਾ ਵਾ, ਛੱਪ ਛੱਡੇ ਨਹੀਂ ਕੋਈ।
ਬਸ ਠੀਕ ਆ।
ਹੋਰ ਸਾਰਾ ਏਰੀਆ।
ਚੱਲ ਅੱਜ ਕਰੇ ਬਾਬਾ ਹਨਾ ਕਿਰਪਾ।
ਕਿਰਪਾ ਬਾਬਾ ਜੀ, ਵਧੀਆ, ਸੱਟ ਫੇਟ ਤੋਂ ਬਚ ਕੇ ਵਧੀਆ।
ਹਾਂ, ਪ੍ਰਦਰਸ਼ਨ ਵਧੀਆ ਰਵੇ ਹਨਾ।
ਬਸ ਉਸਤਾਦ, ਬਾਕੀ ਦੇਖਦੇ ਆਂ ਕੀ ਬਣਦਾ।
ਚੱਲ ਬਾਕੀ ਮਿਲਦੇ ਆ ਫਿਰ ਜੀ, ਬਲੌਗ ਹੀ ਦਿਖਾਉਣਾ ਫਿਰ ਤੁਹਾਨੂੰ ਹੌਲੀ ਹੌਲੀ।
ਉਸਤਾਦ, ਓਕੇ ਆ।
ਡਨ।
ਕੀ ਹਾਲ ਹੈ ਵੀਰੇ?
ਵਧੀਆ ਵਧੀਆ।
ਹੋਰ ਠੀਕ ਹੈ ਵੀਰੇ?
ਹਾਂ ਹਾਂ।
ਮੈਚ ਖੇਡੀ ਜਾਂਦੇ ਵੀਰੇ ਡੇਲੀ ਫਿਰ?
ਨਹੀਂ, ਡੇਲੀ ਤਾਂ ਨਹੀਂ ਖੇਡਦੇ ਯਾਰ ਹਜੇ ਤਾਂ।
ਹਾਂ।
ਆਹ ਦੋ ਤਿੰਨ ਮੈਚ ਹੀ ਖੇਡੇ, ਸੈੱਟ ਨਹੀਂ ਹਜੇ ਯਾਰ ਸਹੀ ਜਿਹਾ।
ਅੱਛਾ, ਯਾਨੀ ਕਿ ਦੋ ਤਿੰਨ ਹੀ ਖੇਡੇ ਹੈ।
ਹਾਂ।
ਤੇ ਕਿੱਥੇ ਕਿੱਥੇ ਖੇਡਿਆ ਵੀਰੇ ਹੁਣ ਤੱਕ ਤੂੰ?
ਇੱਥੇ ਕਿ ਬਾਹਰ ਕਿੱਥੇ ਖੇਡਦਾ?
ਬਾਹਰੇ ਵੀਰੇ, ਬਾਹਰੇ।
ਬਾਹਰੇ ਨਿਊਜ਼ੀਲੈਂਡ, ਇੰਗਲੈਂਡ ਤੇ ਕੈਨੇਡਾ ਬਈ।
ਠੀਕ ਆ, ਆਹ ਸੀਜ਼ਨ ਜਾਣੀ ਕਿ।
ਆਹ ਸੀਜ਼ਨ ਕੈਨੇਡਾ ਖੇਡ ਕੇ ਆਇਆ ਮੈਂ।
ਅੱਛਾ, ਠੀਕ ਹੈ ਵੀਰੇ। ਤੇ ਉਹ ਦੂਜਾ ਆਪਣੇ ਕੀ ਕਹਿੰਦੇ, ਹੁਣ ਤੱਕ ਵੀਰੇ ਟਰੈਕਟਰ ਕਿੰਨੇ ਜਿੱਤ ਲਏ ਤੈਂ?
ਟਰੈਕਟਰ ਇੱਕ ਹੀ ਜਿੱਤਿਆ ਯਾਰ।
ਇੱਕ ਟਰੈਕਟਰ ਜਿੱਤਿਆ, ਮੋਟਰਸਾਈਕਲ?
ਹਾਂ, ਮੋਟਰਸਾਈਕਲ ਜਿੱਤ ਲਏ 7-8।
7-8।
ਹਾਂ, 7 ਮੋਟਰਸਾਈਕਲ।
ਪਹਿਲਾਂ ਵੀਰੇ ਬਈ ਨਹੀਂ ਵੀ ਖੇਡਦਾ ਰਿਹਾ ਕਿ ਉਹ ਸਿੱਧਾ ਓਪਨ 'ਚ ਹੀ ਟਰਾਈ ਕਰੀ ਤਾਂ ਆ ਗਏ?
ਵਜਨੀ ਹੀ ਖੇਡੀ ਪਹਿਲਾਂ ਬਾਹਲੀ ਬਈ।
ਵਜਨੀ ਦੇ ਕਿਆ ਕਿੰਨੀ ਵੀ 75 65 ਕਿ ਮਤਲਬ 75 ਤੋਂ ਸਿੱਧਾ ਓਪਨ ਵੀਰੇ?
ਹਾਂ ਬਾਈ। ਨਹੀਂ ਨਹੀਂ, 60, 62, 65, 70, 75, 80 ਸਾਰੇ ਹੀ ਖੇਡੇ ਤਕਰੀਬਨ।
ਠੀਕ ਹੈ, ਯਾਨੀ ਸਾਰੇ ਵੇਟ ਖੇਡਿਆ ਯਾਨੀ ਕਿ ਉਦੋਂ ਬਾਅਦ 'ਚ ਫਿਰ ਇੱਧਰ ਆ ਕੇ ਟਰਾਈ ਕਰੀ ਆ।
ਨਿਊਜ਼ੀਲੈਂਡ ਚ ਬਾਜ ਦਾ ਖਿਤਾਬ ਦਿੱਤਾ ਜੀ।
ਹਾਂ,
ਹਾਂ, ਨਿਊਜ਼ੀਲੈਂਡ।
ਨਿਊਜ਼ੀਲੈਂਡ ਚ ਇਸ ਨੂੰ ਕਿਹਨੇ ਦਿੱਤਾ ਜੀ?
ਉਹ ਪ੍ਰੋਫੈਸਰ।
ਪ੍ਰੋਫੈਸਰ ਮੱਖਣ।
ਕੀ ਕੀ ਹੈ ਵੀਰੇ ਉੱਚੀ?
ਬਾਜ ਦਾ ਖਿਤਾਬ।
ਅੱਛਾ, ਬਾਜ ਦਾ ਖਿਤਾਬ ਬਾਈ ਨੂੰ ਤੇ ਕੌਡੀ ਦੇ ਵਿੱਚ ਵੀਰੇ ਨੂੰ ਪ੍ਰੋਫੈਸਰ ਮੱਖਣ ਸਿੰਘ ਜੀ ਨੇ।
ਨਿਊਜ਼ੀਲੈਂਡ। ਹਾਂ ਹਾਂ ਹਾਂ, ਨਿਊਜ਼ੀਲੈਂਡ ਬਹੁਤ ਤਗੜੀ ਕਬੱਡੀ।
ਠੀਕ ਆ, ਠੀਕ ਆ। ਚੱਲ ਬਾਈ ਹੈ ਨਾ, ਮੇਰੇ ਕਹਿੰਦੀ ਗੁੱਡ ਵਿਸ਼ ਹੈ ਨਾ ਵੀ ਵਧੀਆ ਵਧੀਆ ਖੇਡਣ ਤੁਸੀਂ ਦੋਏ ਭਾਈ ਹੈ ਨਾ। ਤੇ ਚੱਲ ਫੇਰ ਕਿਤੇ ਮਿਲਦੇ ਵੀਰੇ ਹੈ। ਓਕੇ ਭਰਾ।
ਪਿਛਲੇ ਦਿਨੀ ਨੰਨੀ ਪਰੀ ਨੇ ਇਹਦੇ ਘਰੇ ਵੀ ਜਨਮ ਲਿਆ। ਬਾਬਾ ਨਾਨਕ ਮਿਹਰ ਭਰਿਆ ਹੱਥ ਰੱਖੇ, ਇਹਦਾ ਵੀ ਵੱਧ ਤੋਂ ਵੱਧ ਹੌਸਲਾ ਅਫਜ਼ਾਈ ਕਰਿਆ ਕਰੋ ਹੱਬਰ ਕੱਤੇ ਵਾਲੇ ਕਾਲੂ ਦਾ, ਕਿਉਂਕਿ ਇਹਦੇ ਨਾਲ ਹੀ ਗਰਾਊਂਡ ਜਿਹੜੇ ਚੰਗੇ ਲੱਗਦੇ ਆ, ਸੋਭਦੇ ਆ। ਬਾਪੂ ਗੁਰਮੇਲ ਆਇਆ ਹੋਇਆ, ਉਹ ਵੀ ਬਜ਼ੁਰਗ ਹੈ, ਉਹ ਵੀ ਅੱਖਾਂ ਤੋਂ ਆਰੀ ਜਿਹਾ ਹੁੰਦਾ ਜਾਂਦਾ ਹੈ। ਮੈਨੂੰ ਦੋ ਤਿੰਨ ਵਾਰੀ ਕਿਹਾ ਸੀ ਪੁੱਤਰਾ ਆਪਾਂ ਆਪਰੇਸ਼ਨ ਕਰਾਉਣਾ ਹੈ, ਪਰ ਸੰਗਤ।
ਸੁਣ ਲਿਓ ਨਤੀਜੇ ਕੀ ਨੇ। ਹੋਲਡ ਨੰਬਰ ਉਹ ਜੋਗੀ ਵਾਲੇ ਨੂੰ ਦਿੱਤਾ ਗਿਆ ਜੀ, ਕਹਿੰਦੇ ਰੇਡਰ ਦਾ ਟੱਚ ਹੈ। ਹੋਲਡ ਨੰਬਰ 12 ਨੰਬਰ ਦੇ ਕਲਿਆਣ ਸੁੱਖੇ ਦੇ ਤੇ ਜੋਗੀ ਵਾਲਾ 15.5। ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਉਧਰ ਪ੍ਰਬੰਧਕਾਂ ਦਾ ਕਹਿੰਦੇ ਕਿਆ ਨਹੀਂ ਚੱਕਿਆ ਜਾਂਦਾ ਹੈ। ਵੀ ਅੱਜ ਪਲੇਅਰ ਕਹਿੰਦੇ ਗਗਨ ਵਰਗੇ ਆਏ ਹੋਏ ਆ, ਕਿਉਂਕਿ ਜੋਗੇ ਵਾਲੀ ਹੈ ਗਗਨ ਸੱਦਣਾ। ਨੌਜਵਾਨ ਕਹਿੰਦੇ ਜੀਤ ਵਰਗੇ, ਆਓ ਕਹਿੰਦੇ ਕਰਨ ਵਰਗੇ, ਹਰੀ ਪੰਡਤ ਵਰਗੇ, ਇਹ ਵੱਡੇ ਨਾਮ ਨੇ ਕਬੱਡੀ ਦੇ ਵਿੱਚ।
22 ਤੇ 23 ਜਨਵਰੀ ਨੂੰ ਵੱਡੀਆਂ ਰੌਣਕਾਂ ਲੱਗਣਗੀਆਂ। ਆ ਗੋਰਾ ਰੰਗ, ਨਾਭੀ ਪੱਗ, ਮੇਰਾ ਦਿਲ ਲੈ ਗਿਆ ਠੱਗ, ਹੀਰਾ ਮੁੱਖ ਮੇਰਾ ਖੱਜਰੀ ਫਲੇਰ ਲੱਗਦਾ ਹੈ।
ਵੀ ਭਾਬੀ ਮੁੰਡਾ ਕਬੱਡੀ ਦਾ ਪਲੇਅਰ ਲੱਗਦਾ ਹੈ। ਆਓ ਸਾਹਮਣੇ ਦੇਖੋ ਇਸ ਵੇਲੇ ਆ ਕਿਵੇਂ ਮੇਲਾ।
ਝਾਕਾ ਇਹਦੇ ਪਹਿਲੀਆਂ ਦੇ ਵਿੱਚ ਵੀ ਆਹ ਬਾਹਲੀਆਂ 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 ਵਧੀਆ ਰੇਡਾਂ ਪਾਈਆਂ ਆ। ਕਹਿੰਦੇ ਕੱਲ ਬੱਲੇ ਆ ਬੱਲੇ ਆ ਬੱਲੇ।
ਸਾਰੀ ਰਾਤ ਕਹਿੰਦੇ ਢੋਲ ਵੱਜੀ ਗਏ ਇਹਦੇ ਪਿੰਡ, ਸਾਰੀ ਰਾਤ ਕਹਿੰਦੇ ਢੋਲ ਵੱਜੀ ਗਏ। ਵੀ ਇੱਕ ਮੁੰਡਾ ਕਹਿੰਦੇ ਦਰਮਿਆਨੇ ਦੇ ਪਰਿਵਾਰ ਦੇ ਵਿੱਚ ਉੱਠਿਆ, ਜਿਹਦਾ ਨਾਂ ਰੇਸ਼ਮ ਆ, ਜਿਹਦਾ ਪਿੰਡ ਸਰੀਰਾ, ਜਿਹੜਾ ਕਹਿੰਦੇ ਦੁਨੀਆ ਨੂੰ ਅੱਗੇ ਲਾਈ ਫਿਰਦਾ। ਇਹ ਕੋਈ ਕੋਈ ਹੁੰਦੇ ਨੇ। ਆ ਮੋਹਿਤ ਢੀਂਗ ਪਿੰਡ ਵਾਲਾ।
ਆਓ ਕਰਨ ਦੇ ਲਈ ਪੁੱਜਿਆ ਹੋਇਆ ਰੇਡ ਜੰਗੀਆਂ ਦੀ ਤੇ ਜ਼ੋਰ ਛੋਟੇ ਵੀਰ ਦੇ।
ਆਓ ਸਾਹਮਣੇ ਕਹਿੰਦੇ ਜੋਗੀ ਵਾਲੇ ਪਿੰਡ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਦੇ ਚਾਰੇ ਤਿਆਰ ਤੇ ਚਾਰਾਂ ਦੇ ਵਿੱਚੋਂ ਵੇਖਾਂਗੇ ਵੀ ਕੌਣ ਨੰਬਰ ਜੋੜੇਗਾ, ਕੌਣ ਅੰਕ ਲਵੇਗਾ। ਇਹ ਸਮਾਂ ਹਾਲਾਤ ਫੈਸਲਾ ਕਰਨਗੇ ਵੀ ਇਹ ਨੰਬਰ ਕਿਹਦਾ ਹੈ। ਲਾਈਟਾਂ ਵੀ ਚੱਲ ਚੁੱਕੀਆਂ ਨੇ, ਮੈਚ ਹਲੇ ਕਾਫੀ ਪਏ। ਆ ਕਹਿੰਦੇ ਸੁਨੀਲ ਧਮਤਾਨ ਸਾਹਿਬ ਦਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਉਹ ਚਾਰੇ ਕੈਮਰੇ ਤਿਆਰ ਨੇ, ਇਹਦਾ ਸੁਣ ਕੇ ਗੂੰਜੇਗਾ ਉਹ ਦੁਨੀਆ ਕੰਬਦੀ ਆ, ਇਹ ਧਰਤ ਵਾਲੇ ਦੀ ਬੰਦੇ ਹੱਥ ਕਰੋੜੇ।
ਅੱਜ ਤੇ ਬਾਹਲੇ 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 ਤਗੜੇ ਖਿਡਾਰੀ ਆਏ ਹੋਏ ਆ।
ਆਓ ਕਹਿੰਦੇ ਚੋਟੀ ਚੋਟੀ ਦੇ ਪੁੱਜੇ ਹੋਏ ਮੇਰੇ ਮਿੱਤਰੋ, ਇਹ ਯਾਰਾਂ ਨੂੰ ਦਬਾਉਣ ਵਾਲੇ ਯਾਰ ਸੋਚਦੇ। ਆਓ ਇਹ ਸਾਰੇ ਭਿੜਦੇ ਨੇ। ਉਹ ਕਹਿੰਦੇ ਧਰਤੀ ਡੇਰਾ ਬੱਸੀ ਦਾ ਇਲਾਕਾ ਮੁਕੰਦਪੁਰ ਦੇ ਵਿੱਚ ਪੜਾਕੇ ਪੈਣਗੇ ਮੇਰੇ ਮਿੱਤਰੋ। 25 ਦੇ 26 ਨੂੰ ਕਹਿੰਦੇ ਡੇਵਟੇ ਦੇ ਵਿੱਚ ਤੇ 26 ਗੱਬੜ ਮਿੱਟੀ ਨੰਬਰ ਜਾਫੀਆਂ।
ਆਓ ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ।
ਯਾਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਆ ਮੰਡੀ ਕਹਿੰਦੇ ਅਹਿਮਦਗੜ੍ਹ ਦੇ ਇਲਾਕੇ ਦਾ। ਇਹ ਕਹਿੰਦੇ 23ਵੇਂ ਜ਼ਿਲ੍ਹੇ ਦੇ ਵਿੱਚੋਂ ਚੱਲ ਕੇ ਆਇਆ। ਇਹਦਾ ਮਲੇ
ਸਪੀਕਰ ਸਿੰਘ ਦਾ, ਆਓ ਨਾਲ ਸਪੀਕਰਾਂ 'ਚ ਬੋਲਿਆ ਜਾਂਦਾ ਹੈ।
ਆਓ ਜਿੱਥੋਂ ਦੇ ਸਪੀਕਰ ਸਿੰਘ ਦਾ ਨਾਮ ਸਪੀਕਰਾਂ ਦੇ ਵਿੱਚ ULO ਦੀ ਗੱਲ ਚੱਲਦੀ। 24 ਆ ਗਿਆ। ਕਹਿੰਦੇ ਕੌਡੀ ਖੇਡੀ ਹਰਪ੍ਰੀਤ ਬਾਬੇ ਵਰਗੇ ਦੇ ਨਾਲ। ਆਓ ਜਵਾਨੀ ਦੇ ਪਹਿਲੇ ਪਹਿਰਾਂ ਦੇ ਵਿੱਚ ਗੱਲਾਂ ਦੁਨੀਆ ਦੇ ਵਿੱਚ ਹੋਈਆਂ ਨੇ ਮੇਰੇ ਮਿੱਤਰੋ। ਇਹ ਕਹਿੰਦੇ ਉਸ ਵੇਲੇ ਰੇਸ਼ਮ ਆਓ ਰੇਡ ਪਾ ਰਿਹਾ। ਸਲੀੜਾ ਪਿੰਡ ਹੈ, ਨੇੜੇ ਚੂੜ ਚੱਕ ਹੈ, ਨੇੜੇ ਕਹਿੰਦੇ ਮਿੱਧਾਂ ਵਾਲਾ, ਨੇੜੇ ਧਰਤੀ ਕਹਿੰਦੇ ਡਗਰੂ ਹੈ, ਨੇੜੇ ਭੇਸਰੀ ਹੈ, ਨੇੜੇ ਕਹਿੰਦੇ ਦੌਲਤਪੁਰਾ, ਇਹ ਸਾਰੇ ਮਸ਼ਹੂਰ ਨੇ। ਆਓ ਸਾਹਮਣੇ ਇਸ ਵੇਲੇ ਨਿੱਕਾ ਬਗੀਚਾ ਟਰਾਈ ਕਰਦਾ ਰੇਸ਼ਮ ਦੀ ਰੇਡ।
ਏ ਚੱਕ ਚੱਕ
ਲੈ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ। ਕਿ ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ। ਆਹ ਕਹਿੰਦੇ ਪਾਲਾ ਘਲੋਟੀ ਵਾਲੇ ਇਸ ਵੇਲੇ ਬਾਈ ਵੜ ਕਹਿੰਦੇ ਪਾਉਂਦਾ ਕਬੱਡੀ, ਫੜਿਆ ਗੁੱਟ, ਛਡਾਇਆ ਗੁੱਟ, ਨੰਬਰ ਪਾਲੇ ਦਾ ਕੌਡੀ।
ਚੱਲ ਨੌਜਵਾਨਾ, ਪਾ ਦੇ ਕਬੱਡੀ, ਲੁੱਟ ਲੈ ਮੇਲਾ। ਅੱਜ ਤੋਂ ਸੰਗਤ ਕਲਾਂ ਦੀ ਸੰਗਤ ਆਓ ਪੂਰੀ ਹੋ ਗਿਆ ਪੂਰੀ ਦੇ ਵਿੱਚ ਆਓ ਫੁੱਲ ਵੀ ਚੁੱਭਦੇ ਆ, ਸੁੱਖਾਂ ਦੇ ਵਿੱਚ ਫੁੱਲ ਵੀ ਚੁੱਭਦੇ ਆ। ਆਹ ਕਬੱਡੀ ਪੈ ਗਈ ਮਿੱਤਰਾ ਇੱਕ ਪਾਸੇ।